ਲੇਬਰ ਡੇ ਹੈਗਾ, ਜਿਹੜੇ ਸਰਕਾਰੀ ਮੁਲਾਜ਼ਮ ਆ ਉਹਨਾਂ ਦੀ 70-70 ਹਜ਼ਾਰ ਤਨਖਾਹ ਜੀ, ਬੈਂਕ 'ਚ ਵੀ ਛੁੱਟੀ ਆ, ਸਾਰਿਆਂ ਨੂੰ ਛੁੱਟੀ ਆ, ਸਾਨੂੰ ਕਾਹਦੀ ਛੁੱਟੀ ਹੈ ਜੀ? ਅਸੀਂ ਜੇ ਛੁੱਟੀ ਕਰਾਂਗੇ ਤਾਂ ਸਾਡੇ ਬੱਚੇ ਭੁੱਖੇ ਮਰਨਗੇ। ਲੇਬਰ ਡੇ ਦਾ ਸਾਨੂੰ ਕੀ ਫਾਇਦਾ ਜੀ? ਸਾਰੇ ਮੁਲਾਜ਼ਮ ਜਾ ਆਰਾਮ ਨਾਲ ਟੌਰ ਨਾਲ ਬੈਠੇ ਆ ਜੀ, ਉਹਨਾਂ ਦੀ ਤਨਖਾਹ ਖਾਤੇ 'ਚ ਪੈ ਜੂਗੀ ਜੀ, ਅਸੀਂ ਬੈਠੇ ਆ ਜੀ।
ਤੁਹਾਡੇ ਵੀ ਲਾਭਪਾਤਰੀਆਂ ਕਾਪੀਆਂ ਬਣੀਆਂ ਵੀ
ਹਾਂ, ਕਾਪੀਆਂ ਬਣੀਆਂ ਜੀ, ਸਾਨੂੰ ਕਿਹੜਾ ਕੋਈ ਸਹੂਲਤ ਆਉਂਦੀ ਆ ਜੀ ਉਹਦੇ ਤੇ। ਸਰ, ਲੇਬਰ ਡੇ ਹੈਗਾ, ਜਿਹੜੇ ਸਰਕਾਰੀ ਮੁਲਾਜ਼ਮ ਆ ਉਹਨਾਂ ਦੀ 70-70 ਹਜ਼ਾਰ ਤਨਖਾਹ ਜੀ, ਬੈਂਕ 'ਚ ਵੀ ਛੁੱਟੀ ਆ, ਸਾਰਿਆਂ ਨੂੰ ਛੁੱਟੀ ਆ, ਸਾਨੂੰ ਕਾਹਦੀ ਛੁੱਟੀ ਹੈ ਜੀ? ਅਸੀਂ ਜੇ ਛੁੱਟੀ ਕਰਾਂਗੇ ਤਾਂ ਸਾਡੇ ਬੱਚੇ ਭੁੱਖੇ ਮਰਨਗੇ ਜੀ, ਜਾਂ ਸਾਨੂੰ ਵੀ ਕੋਈ ਉਹੋ ਜਿਹੀ ਸਹੂਲਤ ਦਿੱਤੀ ਜਾਵੇ, ਅਸੀਂ ਛੁੱਟੀ ਕਰਕੇ ਆਪਦਾ ਇੰਜੋਏ ਕਰੀਏ ਜੀ, ਪਰ ਸਾਡੇ ਤਾਂ ਕੋਈ ਛੁੱਟੀ ਵਾਲਾ ਕੰਮ ਨਹੀਂ ਜੀ।
ਹਾਂਜੀ।
ਲੇਬਰ ਡੇ ਦਾ ਸਾਨੂੰ ਕੀ ਫਾਇਦਾ ਜੀ? ਲੇਬਰ ਡੇ ਹੈਗਾ ਸਾਡੇ ਵਾਸਤੇ ਆ, ਪਰ ਕਹਿਣ ਦਾ ਮਤਲਬ ਇਹ ਆ ਵੀ ਸਾਰੇ ਮੁਲਾਜ਼ਮ ਜਾ ਆਰਾਮ ਨਾਲ ਟੌਰ ਨਾਲ ਬੈਠੇ ਆ ਜੀ, ਉਹਨਾਂ ਦੀ ਤਨਖਾਹ ਖਾਤੇ 'ਚ ਪੈ ਜੂਗੀ ਜੀ, ਅਸੀਂ ਬੈਠੇ ਆ ਜੀ।
ਤੁਹਾਡੇ ਵੀ ਲਾਭਪਾਤਰੀਆਂ ਕਾਪੀਆਂ ਬਣੀਆਂ ਵੀ
ਹਾਂ, ਕਾਪੀਆਂ ਬਣੀਆਂ ਜੀ, ਸਾਨੂੰ ਕਿਹੜਾ ਕੋਈ ਸਹੂਲਤ ਆਉਂਦੀ ਆ ਜੀ ਉਹਦੇ ਤੇ। ਸਾਨੂੰ ਸਹੂਲਤ ਪਾਈ ਹੋਵੇ ਇੱਕ ਦਿਨ ਪਹਿਲਾਂ, ਅਸੀਂ ਆਰਾਮ ਨਾਲ ਬੈਠੀਏ ਜੀ, ਅਸੀਂ ਵੀ ਇੰਜੋਏ ਕਰੀਏ, ਲੇਬਰ ਡੇ ਮਨਾਈਏ ਜੀ। ਪਰ ਇਹਦਾ ਇਹ ਕੀ ਮਤਲਬ ਹੋਇਆ ਜੀ ਵੀ ਦੂਜੇ ਮੁਲਾਜ਼ਮ ਸਾਰੇ ਆਪਦਾ ਟੌਰ ਨਾਲ ਬੈਠੇ ਜੀ, ਸਕੂਲਾਂ 'ਚ ਵੀ ਛੁੱਟੀਆਂ, ਮਾਸਟਰ ਵੀ ਘਰੇ ਬੈਠੇ ਆ ਜੀ, ਅਸੀਂ ਇੱਥੇ ਕੰਮ ਕਰੀ ਜਾਂਦੇ ਹਾਂ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਅਸੀਂ ਮੰਗ ਕਰਦੇ ਹਾਂ ਜੀ, ਸਾਨੂੰ ਵੀ ਕੋਈ ਸਹੂਲਤ ਦਿੱਤੀ ਜਾਵੇ ਜੀ, ਲੇਬਰ ਡੇ ਵਾਲੇ ਦਿਨ ਸਾਨੂੰ ਸਹੂਲਤ ਦਿਓ ਤੇ ਅਸੀਂ ਵੀ ਛੁੱਟੀ ਕਰਕੇ ਲੇਬਰ ਡੇ ਮਨਾਵਾਂਗੇ ਜੀ।
ਸਾਡੇ ਵਾਸਤੇ ਤਾਂ ਕੁਛ ਨਹੀਂ ਜੀ, ਗਰੀਬ ਬੰਦੇ ਵਾਸਤੇ। ਹਾਂ, ਅਸੀਂ ਤਾਂ ਕੂੜਾ ਚੱਕਣਾ ਹੀ ਘਰਾਂ, ਪ੍ਰਾਈਵੇਟ ਬੰਦਾ।
ਪ੍ਰਾਈਵੇਟ ਬੰਦੇ ਹੋ?
ਹਾਂਜੀ, ਹਾਂਜੀ। ਜੇ ਨਾ ਗਏ ਤਾਂ ਅਗਲਾ ਪੈਸੇ ਨਹੀਂ ਦਿੰਦਾ ਕੋਈ ਘਰਾਂ 'ਚ। ਅਸੀਂ ਤਾਂ ਚੱਕਣਾ ਹੀ ਚੱਕਣਾ ਜੀ।
ਚੱਕਣਾ ਹੀ ਚੱਕਣਾ।
ਹਾਂ, ਅਸੀਂ ਕਿਹੜਾ ਪੱਕੇ ਹਾਂ। ਜਿਹੜੇ ਪੱਕੇ ਉਹਨਾਂ ਦੀ ਛੁੱਟੀ, ਸਾਡੀ ਕੋਈ ਛੁੱਟੀ ਨਹੀਂ।
ਤੁਹਾਡੀ ਕਿਉਂ ਛੁੱਟੀ ਨਹੀਂ ਗਈ?
ਛੁੱਟੀ ਹੁੰਦੀ ਨਹੀਂ ਸਾਡੀ, ਕਹਿੰਦੇ ਬਹਿ ਜਾਓ, ਕਰ ਲਓ ਛੁੱਟੀ। ਤੇ ਫਿਰ ਘਰਾਂ 'ਚ ਲੜਦੇ ਨੇ। ਫਿਰ ਅਗਲਾ ਕਿਹੜਾ ਪੈਸੇ ਦਿੰਦਾ 50 ਰੁਪਏ।
ਲੇਬਰ ਡੇ ਹੈ ਜੀ, ਸਾਨੂੰ ਕੋਈ ਦਿਹਾੜੀ ਲਾਵਾਂਗੇ ਤਾਂ ਸਾਨੂੰ ਕੋਈ ਮਿਲੂਗਾ। ਕੋਈ ਸਰਕਾਰ ਨਹੀਂ ਸੁਣਦੀ, ਸਰਕਾਰ ਸੁਣੇ ਕੋਈ। ਅੱਜ ਵੋਟਾਂ ਵੇਲੇ ਆ ਜਾਂਦੇ ਵੀ ਆਓ, ਕੋਈ ਸਾਡਾ ਵੀ ਵੱਜਣਾ ਚਾਹੀਦਾ ਹੈ। ਜੇ ਅਸੀਂ ਕਮਾਵਾਂਗੇ ਤਾਂ ਖਾਵਾਂਗੇ, ਸਾਡੇ ਕੋਲ ਕੀ ਹੈ ਜੀ?
ਜੀ।
ਹਾਂਜੀ।
ਤੇ ਲਾਭਪਾਤਰੀਆਂ ਕਾਪੀਆਂ ਮਿਲੀਆਂ?
ਨਾ, ਕੁਛ ਨਹੀਂ ਮਿਲਦਾ ਜੀ, ਕੱਲੀਆਂ ਭਾਰਤ ਕਾਪੀਆਂ ਹੀ ਹੈ ਜੀ ਸਾਡੇ ਕੋਲੇ। ਜੇ ਦਿਹਾੜੀ ਛੱਡ ਕੇ ਜਾਂਦੇ ਆ, ਕੋਈ ਉਹਦੇ ਮੁਲਾਜ਼ਮ ਨਹੀਂ ਸੁਣਦਾ, ਕੋਈ ਉਹਦੀ ਹੁੰਦੀ ਨਿਉ ਨਹੀਂ ਹੁੰਦੀ। ਫਰੀਦਕੋਟੋਂ ਗੇੜੇ ਮਾਰ ਮਾਰ ਮੁੜ ਆਉਂਦੇ ਆ ਜੀ, ਅਸੀਂ ਤਾਂ ਸੱਟ ਤੀਆਂ ਰੱਦੀ 'ਚ ਜੀ।